ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ, ਤੇ ਅੱਜ ਦੀ ਵੀਡੀਓ ਹੈਗੀ ਬਈ ਪੀ ਆਰ ਇੱਕ ਸੌ ਇਕੱਤੀ ਦੇ ਬਾਰੇ। ਇਸ ਵਾਰ ਇਸ ਦੀ ਬਿਜਾਂਦ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ, ਤੇ ਪਰ ਇਹਦੇ ਵਿੱਚ ਕਿਸਾਨਾਂ ਨੂੰ ਕੁਝ ਕੁ ਸਮੱਸਿਆਵਾਂ ਵੀ ਪਰੇਸ਼ਾਨ ਕਰ ਰਹੀਆਂ, ਕੁਝ ਕੁ ਅਫਵਾਹਾਂ ਵੀ ਹੈ ਤੇ ਕੁਝ ਕੁ ਸੱਚਾਈ ਵੀ ਹੈ। ਹੁਣ ਜਿਹੜੇ ਭਰਾ ਪੀ ਆਰ ਇੱਕ ਸੌ ਇਕੱਤੀ ਲਾ ਰਹੇ ਹੈ, ਉਹ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖੋ। ਇਹ ਵੈਰਾਈਟੀ ਨੂੰ ਜੇ ਅਗੇਤਾ ਲਾਉਂਗੇ, ਇਹਨੇ ਝਾੜ ਨਹੀਂ ਦੇਣਾ ਜੀ, ਸਿੱਧੀ ਜਿਹੀ ਗੱਲ ਹੈ। ਇਹ ਵੈਰਾਈਟੀ ਜੇ ਘੱਟੋ ਘੱਟ ਤੁਸੀਂ ਹਿਸਾਬ ਲਾ ਲਓ ਵੀ ਪੱਚੀ ਜੂਨ ਤੋਂ ਬਾਅਦ ਜਾ ਕੇ ਲੱਗੂਗੀ, ਫਿਰ ਇਹ ਝਾੜ ਵਧੀਆ ਦੇਊਗੀ। ਪੱਚੀ ਜੂਨ ਤੋਂ ਪਹਿਲਾਂ ਲੱਗੀ ਇਹ ਵੈਰਾਈਟੀ ਨੇ ਝਾੜ ਕਿਸੇ ਹਾਲਤ ਨਹੀਂ ਦੇਣਾ। ਅੱਧਾ ਪੰਜਾਬ ਦਾ ਇਹਦੀ ਪਨੀਰੀ ਪੰਦਰਾਂ ਮਈ ਦੀ ਬੀਜੀ ਬੈਠਾ, ਉਹ ਤੋਂ ਵੀ ਪਹਿਲਾਂ ਦੀ ਬੀਜੀ ਬੈਠਾ। ਉਹਦਾ ਹੁਣ ਤੁਸੀਂ ਐਂ ਨੋਟ ਕਰੋ ਵੀ ਉਹ ਆਊ ਕਦੋਂ, ਉਹਦਾ ਸਤੰਬਰ ਦੇ ਪਿਛਲੇ ਪੱਖ ਹੀ ਆ ਜਾਣੀ ਹੈ, ਅਤੇ ਉਹ ਝਾੜ ਕਿਵੇਂ ਦੇ ਜੂਗੀ ਜਿਹੜੀ ਹੀਟ ਸਟਰੈਸ ਦੇ ਵਿੱਚ ਹੀ ਪੱਕੀ ਹੋਈ। ਦੂਜੀ ਗੱਲ ਇਹ ਕਹਿੰਦੇ ਜੀ ਇਹ 'ਚ ਲੌਗਿੰਗ ਦੀ ਸਮੱਸਿਆ ਆਉਂਦੀ ਹੈ। ਹਾਂਜੀ ਬਈ, ਕੁਝ ਕੁ ਹੱਦ ਤੱਕ ਲੌਗਿੰਗ ਦੀ ਇਹਦੇ 'ਚ ਸਮੱਸਿਆ ਹੈਗੀ ਹੈ, ਪਰ ਇੱਕ ਚੀਜ਼ ਹੋਰ ਵੀ ਹੈ ਵੀ ਇਹਦੇ ਦੋ ਦੋ ਦਾਣੇ ਹਰੇ ਰਹਿੰਦੇ, ਇਹਨੂੰ ਵੱਢਣਾ ਪੈਂਦਾ, ਨਹੀਂ ਤਾਂ ਇਹਦੇ 'ਚ ਬਰੋਕਣ ਆਉਣ ਲੱਗ ਜਾਂਦਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਉਹ ਆਉਂਦਾ ਕਿੱਥੇ ਹੈ, ਇਹ ਚੀਜ਼ ਬੰਨੀ ਵੀ ਧਿਆਨ ਦਿਓ, ਜਿੱਥੇ ਯੂਰੀਆ ਹੱਦੋਂ ਵੱਧ ਪੈ ਚੁੱਕੀ ਹੈ। ਚਾਹੇ ਤੁਸੀਂ ਤਿੰਨ ਜਾਂ ਚਾਰ ਗੱਟੇ ਪਾਏ ਹੈ, ਤਿੰਨ ਗੱਟੇ ਪਾਏ ਹੈ, ਪਰ ਤੁਸੀਂ ਐਂ ਤਾਂ ਸੋਚੋ ਵੀ ਉਹ ਪਾਏ ਕਦੋਂ ਹੈ। ਇਹ ਕੀ ਹੈ, ਝੋਨਾ ਥੋੜ੍ਹਾ ਜਿਹਾ ਅੜ ਕੇ ਚੱਲਦਾ ਕਈ ਖੇਤਾਂ ਦੇ ਵਿੱਚ, ਉੱਥੇ ਕੀ ਹੈ, ਕਿਸਾਨ ਉੱਤੇ ਦੇ ਉੱਤੇ ਉੱਤੇ ਦੇ ਉੱਤੇ ਰੇਹ ਪਾਈ ਜਾਂਦਾ, ਫਿਰ ਉਹ ਪਿਛਲੀ ਰੇਹ ਘੱਟ ਜਾਂਦੀ ਹੈ, ਫਿਰ ਉਹ ਪਿਛਲੀ ਰੇਹ ਪੂਰੀ ਕਰਨ ਦੇ ਮਾਰੇ ਚੱਲ ਇੱਕ ਗੱਟਾ ਹੋਰ ਸੁੱਟ ਦਿੰਦੇ ਆ। ਉਹ ਜਦੋਂ ਉਹ ਗੱਟਾ ਆਪਾਂ ਕਹਿੰਦੇ ਹੋਰ ਸੁੱਟ ਦਿੰਦੇ ਆ, ਉਹ ਕੀ ਕਰਦਾ, ਉਹ ਉਹਦੇ ਲੰਮਾ ਲੈ ਜਾਂਦਾ ਫੇਸ ਨੂੰ। ਜੇ ਮੰਨ ਕੇ ਪਹਿਲਾਂ ਕੀ ਹੈ, ਜਿਹੜਾ ਰੀਪਰੋਡਕਟਿਵ ਫੇਸ ਆ ਨਾ, ਉਹਨੂੰ ਲੰਮਾ ਲੈ ਜਾਂਦਾ, ਉਹ ਇੱਕ ਸਾਰ ਨਿਸਰਦਾ ਹੀ ਨਹੀਂ। ਉਹ ਜਿਵੇਂ ਜਿਵੇਂ ਲੰਮਾ ਜਾਈ ਜਾਊਗਾ, ਉਵੇਂ ਉਵੇਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਮੁੰਜਰਾਂ ਦੇ ਵਿੱਚ ਦਾਣੇ ਹਰੇ ਰਹਿੰਦੇ ਹੀ ਹੈ, ਉਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਬਾਕੀ ਕੀ ਹੈ, ਜਿੱਥੇ ਮਾੜਾ ਪਾਣੀ ਆ ਥੋੜ੍ਹਾ ਜਿਹਾ, ਉੱਥੇ ਇਹ ਖਿੱਲਰਦਾ ਵੀ ਉੱਪਰੋਂ, ਇਹ 'ਚ ਵੀ ਕੋਈ ਨਹੀਂ ਵੀ ਉੱਪਰਲੇ ਪਾਸੇ ਇਹ ਖਿੱਲਰ ਵੀ ਜਾਂਦਾ। ਸੋ ਇਹਦੇ ਵਿੱਚ ਇੱਕ ਦੋ ਸਮੱਸਿਆਵਾਂ ਹੈਗੀਆਂ, ਪਰ ਇੱਕ ਚੀਜ਼ ਦਾ ਧਿਆਨ ਰੱਖੋ ਵੀ ਪੀ ਆਰ ਇੱਕ ਸੌ ਇਕੱਤੀ ਨੂੰ ਪੱਚੀ ਜੂਨ ਤੋਂ ਪਹਿਲਾਂ ਖੇਤ ਦੇ ਵਿੱਚ ਨਾ ਲਾਓ ਕਿਸੇ ਵੀ ਹਾਲਤ ਦੇ ਵਿੱਚ। ਜੇ ਪੱਚੀ ਜੂਨ ਤੋਂ ਪਹਿਲਾਂ ਲਾਉਂਗੇ ਤਾਂ ਘਾਟਾ ਜ਼ਰੂਰ ਖਾਓਗੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਸੋ ਇੰਨੀ ਕੁ ਜਾਣਕਾਰੀ ਸੀ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ।